ਮੈਂ ਪੜਾਅ ਜਿਹੜਾ ਆ, ਪੜਾਅ ਨੰਬਰ ਤਿੰਨ ਦੇ ਉੱਪਰ ਖੜਾ ਹੈਗਾ ਆ ਔਰ ਇਹਨਾਂ ਨੂੰ ਪੁੱਛਦੇ ਹੈਗੇ ਆ ਕਿ ਜਿਹੜਾ ਇੱਥੇ ਜੋ ਲੰਗਰ ਹੈਗਾ ਆ ਉਹ ਕਿਹਨਾਂ ਵੱਲੋਂ ਲਗਾਇਆ ਜਾ ਰਿਹਾ ਜਾਂ ਕਿਸ ਤਰ੍ਹਾਂ। ਔਰ ਜੀ ਭਾਜੀ ਕੀ ਹਾਲ ਆ? ਇਹ ਹਜ਼ਾਰਾ ਸਿੰਘ ਜੀ ਮੇਰੇ ਕਲਾਸ ਫੈਲੋ ਨੇ। ਇੱਥੇ ਜਿਹੜਾ ਲੰਗਰ ਲੱਗੇਗਾ ਉਹ ਕਾਹਦਾ ਲੱਗ ਰਿਹਾ ਹੈ ਤੇ ਕਿਹਨਾਂ ਵੱਲੋਂ ਲਗਾਇਆ ਜਾ ਰਿਹਾ?
ਇਹ ਮਹੱਲਾ ਇਧਰੋਂ ਮਹੱਲੇ ਵੱਲੋਂ, ਅੰਦਰਲੇ ਮਹੱਲੇ ਰਵਿਦਾਸ ਮਹੱਲੇ ਵੱਲੋਂ ਫਰੂਟ ਦਾ ਲੰਗਰ ਲਗਾਇਆ ਜਾ ਰਿਹਾ ਜੀ।
ਅੰਦਰਲਾ ਮੁਹੱਲਾ ਰਵਿਦਾਸ, ਹਾਂ ਇਹ ਸਾਰੇ ਮੁਹੱਲੇ ਵੱਲੋਂ, ਠੀਕ ਹੈ।
ਸਾਰੇ ਸਾਰੇ ਮਹੱਲੇ ਵੱਲੋਂ ਆ ਜੀ।
ਔਰ ਇਸ ਵਕਤ ਨਗਰ ਕੀਰਤਨ ਦਾ ਜਿਹੜਾ ਆ ਤੀਸਰੇ ਪੜਾਅ ਦੇ ਵਿੱਚ ਜਿਹੜਾ ਆ ਅੰਦਰਲਾ ਅੰਦਰਲੇ ਮੁਹੱਲੇ ਪਹੁੰਚ ਚੁੱਕਾ ਹੈਗਾ ਆ।
ਤੇ ਆਓ ਦਸਰੇ ਨੂੰ ਵੀਹ ਮਿੰਟ ਦਾ ਸਮਾਂ ਪ੍ਰਾਪਤ ਹੋਇਆ।
ਔਰ ਅਸੀਂ ਨਾਲ ਦੀ ਨਾਲ ਜਿਹੜੀ ਵੀਡੀਓ ਆ ਜਿਸ ਤਰ੍ਹਾਂ ਪਹਿਲੇ ਪੜਾਅ ਦੀ ਹੈਗੀ ਆ, ਜਦ ਤੱਕ ਨਗਰ ਕੀਰਤਨ ਦੂਜੇ ਪੜਾਅ 'ਚ ਪਹੁੰਚਦਾ ਆ ਤੇ ਉਹ ਪਹਿਲੇ ਨਾਲ ਦੀ ਨਾਲ ਜਿਹੜੀ ਆ ਵੀਡੀਓ ਪਾ ਦਿੱਤੀ ਜਾਂਦੀ ਆ।
ਇੰਨੇ ਕੁ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਪਾਂ ਜਸ ਗਾਉਣਾ, ਜਸ ਕਰਨਾ, ਗੀਤ ਗਾਉਣੇ ਨੇ।
ਔਰ ਇਸ ਵਕਤ ਤੀਸਰੇ ਪੜਾਅ ਦੇ ਉੱਪਰ ਨਗਰ ਕੀਰਤਨ ਜਿਹੜਾ ਉਹ ਪਹੁੰਚ ਚੁੱਕਾ ਆ। ਉਹ ਨਾਲ ਦੀ ਨਾਲ ਹੀ ਜਿਹੜੀ ਵੀਡੀਓ ਹੈਗੀ ਆ ਨਾਲ ਦੀ ਨਾਲ ਹੀ ਪੈ ਰਹੀ ਹੈਗੀ ਆ। ਤੁਸੀਂ ਚੈੱਕ ਕਰ ਸਕਦੇ ਭਾਗ ਇੱਕ, ਭਾਗ ਦੋ, ਭਾਗ ਤਿੰਨ। ਔਰ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਤੁਸੀਂ ਦੇਖ ਪਾ ਰਹੇ ਹੋ ਪਿੰਡ ਗਰਚਾ ਤੋਂ ਨਗਰ ਕੀਰਤਨ। ਔਰ ਸਾਡੀ ਕੋਸ਼ਿਸ਼ ਰਹਿੰਦੀ ਹੈਗੀ ਆ ਕਿ ਤੁਹਾਨੂੰ ਹਰ ਇੱਕ ਪਲ ਥੋੜ੍ਹੇ ਸਮੇਂ ਦੇ ਵਿੱਚ ਤੁਸੀਂ ਪੂਰੇ ਦਾ ਪੂਰਾ ਪ੍ਰੋਗਰਾਮ ਦੇਖ ਸਕੋ। ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ।
ਬਣ ਜਾਣਾ ਜੀ ਕਾਸ਼ੀ ਵਾਲਾ ਨੀ ਕਿਸੇ ਨੇ ਬਣ ਜਾਣਾ ਜੀ, ਕਾਸ਼ੀ ਵਾਲਾ ਨੀ, ਕਾਸ਼ੀ ਵਾਲਾ ਨੀ ਕਿਸੇ ਨੇ ਬਣ ਜਾਣਾ ਜੀ, ਕਾਸ਼ੀ ਵਾਲਾ ਨੀ, ਕਾਸ਼ੀ ਵਾਲਾ ਨੀ ਕਿਸੇ ਨੇ ਬਣ ਜਾਣਾ ਜੀ, ਕਾਸ਼ੀ ਵਾਲਾ ਨੀ, ਕਿਸੇ ਨੇ ਬਣ ਜਾਣਾ ਜੀ, ਕਾਸ਼ੀ ਵਾਲਾ, ਕਾਸ਼ੀ ਵਾਲਾ ਨੀ ਕਿਸੇ। ਦੁਨੀਆ ਭਾਵੇਂ ਬਿਨਾਂ ਛੱਪਰ ਚ ਬਹਿ ਕੇ ਰੱਬ ਪਾਇਆ, ਜਿੰਨਾ ਛੱਪਰੀ ਚ ਬਹਿ ਕੇ ਰੱਬ ਪਾਇਆ।
ਔਰ ਤੁਸੀਂ Nawanshahr Doaba YouTube channel ਤੇ ਇਹ ਪੂਰੀ ਦੀ ਪੂਰੀ ਰਿਪੋਰਟ ਦੇਖ ਪਾ ਰਹੇ ਹੋ। ਜਿਸ ਤਰ੍ਹਾਂ ਇੱਕ ਪੜਾਅ ਤੋਂ ਬਾਅਦ ਦੂਸਰੇ ਪੜਾਅ ਦੇ ਵਿੱਚ ਨਗਰ ਕੀਰਤਨ ਜਾਂਦਾ, ਨਾਲ ਦੀ ਨਾਲ ਹੀ ਜਿਹੜਾ ਆ ਇਹ ਵੀਡੀਓ ਦੀ ਜਿਹੜੀ ਕਵਰੇਜ ਹੈਗੀ ਆ ਉਸੇ ਵਕਤ ਤੁਹਾਡੇ ਤੱਕ ਪਹੁੰਚ ਜਾਂਦੀ। ਔਰ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਡੇ ਤੱਕ ਪਹੁੰਚੇ ਹਰ ਖਬਰ, ਹਰ ਰਿਪੋਰਟ। ਐਨ ਆਰ ਆਈ ਸਾਰੇ ਸਾਡੇ ਭਰਾ ਆਏ ਹੋਏ ਨੇ ਮੇਲਾ ਮੇਲੀਆਂ ਦਾ। ਵਾਕਿਆ ਹੀ ਨਗਰ ਕੀਰਤਨ ਦੌਰਾਨ ਸਭ ਇਕੱਠੇ ਹੋ ਜਾਂਦੇ ਨੇ।
ਤੂੰ ਹੈ ਸੱਚਾ ਰੂਪ ਰੱਬ ਦਾ, ਲਿਖਾਂ ਕੀ ਗੁਣ ਤੇਰੇ, ਤੂੰ ਹੈ ਸੱਚਾ ਰੂਪ, ਲਿਖਾਂ ਕੀ ਗੁਣ ਤੇਰੇ, ਤੂੰ ਹੈ ਸੱਚਾ ਰੂਪ ਰੱਬ ਦਾ। ਕਾਠੀ ਵਾਲਿਆ ਲਿਖਾਂ ਕੀ ਗੁਣ ਤੇਰੇ, ਤੂੰ ਹੈ ਸੱਚਾ ਰੂਪ ਰੱਬ ਦਾ।
ਗੂੰਜਾਂ ਪੈ ਗਈਆਂ ਤੇ ਸਾਧ ਸੰਗਤ ਜਿਹੜੇ ਸੀਗੇ ਮੇਰੇ ਵਰੇ ਮੇਰੇ ਵਰਗੇ ਪਖੰਡੀ, ਜਿਹੜੀ ਛਪਰੀ 'ਚ ਬਹਿ ਕੇ ਨਾਮ ਜਪਦੇ, ਉਸ ਛਪਰੀ ਦੇ ਵਿੱਚ ਬੜੀ ਸੰਗਤ ਆਉਣ ਲੱਗ ਪਈ। ਤੇ ਜਿਹੜੇ ਸੀ ਪਖੰਡੀ, ਉਹ ਸੋਚਦੇ ਸਾਡੀਆਂ ਦੁਕਾਨਾਂ ਬੰਦ ਹੋ ਰਹੀਆਂ। ਤੇ ਕੁਛ ਲੋਕ ਮੇਰੇ ਵਰਗੇ ਇਕੱਠੇ ਹੋ ਕੇ ਨਾ ਉਸ ਸਮੇਂ ਦੇ ਨਵਾਬ ਦੇ ਕੋਲ ਗਏ। ਧਿਆਨ ਨਾਲ ਗੱਲ ਸੁਣਿਓ। ਉਸ ਸਮੇਂ ਦੇ ਨਵਾਬ ਦੇ ਕੋਲ ਲੋਕ ਗਏ ਤੇ ਜਾ ਕੇ ਸ਼ਿਕਾਇਤ ਲਾਈ ਨਵਾਬ ਦੀ, ਸਤਿਗੁਰੂ ਰਵਿਦਾਸ ਮਹਾਰਾਜ ਜਾਤ ਕਰਕੇ ਨੀਵੇਂ ਨੇ, ਉਹ ਆਪਣੀ ਛੱਪਰੀ ਵਿੱਚ ਆਰਤੀਆਂ ਕਰਦੇ ਤੇ ਨਾਮ ਜਪਣਾ ਸਾਡਾ ਹੱਕ ਬਣਦਾ, ਆਰਤੀਆਂ। ਨਵਾਬ ਕਹਿਣ ਲੱਗਾ, ਮਹਾਰਾਜ ਤੁਹਾਡੇ ਖਿਲਾਫ ਸ਼ਿਕਾਇਤ ਆਈ ਹੈ ਵੀ ਤੁਸੀਂ ਆਰਤੀ ਕਰਦੇ ਹੋ ਛੱਪਰੀ 'ਚ ਬਹਿ ਕੇ। ਤੇ ਉਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, ਨਵਾਬ ਜੀ ਤੁਸੀਂ ਛੱਪਰੀ ਦੀ ਗੱਲ ਕਰਦੇ ਹੋ, ਮੈਂ ਤੇ ਜਿਹੜੇ ਪਾਸੇ ਵੇਖਾਂ ਮੈਨੂੰ ਰੱਬ ਦਿਸਦਾ। ਤੁਸੀਂ ਕੱਲੀ ਛਪਰੀ ਦੀ ਗੱਲ ਕਰਦੇ ਹੋ, ਮੈਂ ਤੇ ਜਿਹੜੇ ਪਾਸੇ ਦੇਖਦਾ ਮੈਨੂੰ ਪ੍ਰਮਾਤਮਾ ਨਜ਼ਰ ਆਉਂਦਾ ਹੈ। ਨਵਾਬ ਜੀ, ਮੈਂ ਤੇ ਇਹ ਸੋਚਾਂ 'ਚ ਪਿਆ ਵਾਂ ਵੀ ਕਿੱਥੇ ਕਿੱਥੇ ਆਰਤੀ ਕਰਾਂ।
ਗੁੱਡੀ ਜਾ ਬੈਠ ਜਾ ਜਾਂ ਇੱਧਰ ਹੋ ਜਾ ਇੱਕ ਮਿੰਟ।
ਮੈਂ ਤੇ ਹਰਦਮ ਇਹ ਬੇਨਤੀ ਕਰਦਾ ਰਹਿਣਾ, ਹੇ ਭਗਵਾਨ, ਤੂੰ ਹਰ ਪਾਸੇ ਮੈਨੂੰ ਨਜ਼ਰ ਆਉਣਾ ਹੈ, ਮੈਂ ਕਿੱਥੇ ਕਿੱਥੇ ਤੇਰੀ ਆਰਤੀ ਕਰਾਂ। ਨਵਾਬ ਕਹਿੰਦੇ ਕੀ ਮਤਲਬ? ਤੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਮੈਂ ਤੇ ਪ੍ਰਮਾਤਮਾ ਦੇ ਅੱਗੇ, ਰੱਬ ਦੇ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਤੇਰੀ ਆਰਤੀ ਦੇ ਦੀਵੇ ਜਗਾਵਾਂ ਕਿੱਥੇ ਕਿੱਥੇ ਮੈਂ, ਤੇਰੀ ਆਰਤੀ ਦੇ ਦੀਵੇ ਜਗਾਵਾਂ ਕਿੱਥੇ,
ਆਰਤੀ ਦੇ ਦੀਵੇ ਜਗਾਵਾਂ ਕਿੱਥੇ ਕਿੱਥੇ ਮੈਂ, ਤੇਰੀ ਗਾਵਾਂ ਕਿੱਥੇ ਕਿੱਥੇ
ਕਿੱਥੇ ਕਿੱਥੇ ਮੈਂ, ਤੇਰੀ ਆਰਤੀ ਦੇ ਦੀਵੇ ਜਗਾਵਾਂ ਕਿੱਥੇ ਕਿੱਥੇ ਮੈਂ।
ਤੇਰੀ ਆਰਤੀ ਦੇ ਦੀਵੇ ਦੀਵੇ ਜਗਾਵਾਂ ਕਿੱਥੇ ਕਿੱਥੇ, ਆਰਤੀ ਦੇ ਦੀਵੇ ਜਗਾਵਾਂ ਕਿੱਥੇ ਕਿੱਥੇ।
ਹਰ ਹਰ ਚੀਜ਼ ਵਿੱਚ ਮੈਨੂੰ ਤੂੰ ਦਿਸਦਾ ਹੈ, ਮੈਂ ਤੇਰੀ ਆਰਤੀ ਕਿੱਥੇ ਕਿੱਥੇ ਕਰਾਂ। ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਰੱਬ ਦਿਸਦਾ, ਜਿਹੜੇ ਪਾਸੇ ਵੇਖਾਂ ਮੈਨੂੰ ਰੱਬ ਦਿਸਦਾ,
ਜਿਹੜੇ ਪਾਸੇ ਦੇਖਾਂ ਮੈਨੂੰ ਰੱਬ ਦਿਸਦਾ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਰੱਬ ਦਿਸਦਾ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ,
ਜਿਹੜੇ ਪਾਸੇ ਵੇਖਾਂ, ਜਿਹੜੇ ਪਾਸੇ ਵੇਖਾਂ ਮੈਨੂੰ ਰੱਬ ਦਿਸਦਾ, ਮੈਂ ਜਿਹੜੇ ਪਾਸੇ ਵੇਖਾਂ ਰੱਬ ਦਿਸਦਾ।
ਪਾਸੇ ਦੇਖਾਂ ਮੈਨੂੰ ਰੱਬ ਦਿਸਦਾ, ਜਿਹੜੇ ਪਾਸੇ ਦੇਖਾਂ ਮੈਨੂੰ ਰੱਬ ਦਿਸਦਾ, ਰੱਬ ਦਿਸਦਾ, ਮੈਂ ਜਿਹੜੇ ਪਾਸੇ।
ਉਸ ਸਮੇਂ ਦੇ ਨਵਾਬ ਨੇ ਜਿਹੜੇ ਮੇਰੇ ਵਰਗੇ ਪਖੰਡੀ ਸ਼ਿਕਾਇਤ ਲੈ ਕੇ ਗਏ ਸਨ, ਉਹਨਾਂ ਨੂੰ ਵੀ ਬੁਲਾ ਲਿਆ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਵੀ ਬੁਲਾ ਲਿਆ। ਕਹਿੰਦੇ ਕੱਲ੍ਹ ਨੂੰ ਆਇਓ, ਫੈਸਲਾ ਹੋਵੇਗਾ ਸਾਰਿਆਂ ਦੇ ਸਾਹਮਣੇ। ਦੂਜਾ ਦਿਨ ਚੜ੍ਹਿਆ। ਹੁਣ ਜਿਹੜੇ ਸੀ ਮੇਰੇ ਵਰਗੇ ਪਖੰਡੀ, ਉਹ ਜੰਤਰ ਮੰਤਰ ਵੀ ਜਾਣਦੇ ਸੀ ਸਾਰਾ ਕੁਝ।
ਉਹ ਨਵਾਬ ਕਹਿਣ ਲੱਗਾ, ਏਦਾਂ ਨਹੀਂ ਗੱਲ ਬਣਨੀ। ਚੰਦਨ ਦੀ ਚੌਂਕੀ ਦੇ ਉੱਤੇ ਮੂਰਤੀ ਚੰਦਨ ਦੀ ਚੌਂਕੀ ਤੇ ਰਖਵਾ ਦਿੱਤੀ ਤੇ ਨਾਲ ਹੀ ਆਪਣੀ ਕੁਰਸੀ ਲਾ ਕੇ ਬਹਿ ਗਿਆ ਨਵਾਬ। ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਵੀ ਆ ਗਏ ਤੇ ਜਿਹੜੇ ਪਖੰਡੀਆਂ ਨੇ ਸ਼ਿਕਾਇਤ ਕੀਤੀ ਸੀ ਉਹ ਵੀ ਆ।
ਇਹ ਤੁਸੀਂ Nawanshahr Doaba YouTube channel ਤੇ ਪੜਾਅ ਨੰਬਰ ਤੀਜਾ ਦੇਖ ਰਹੇ ਹੋ, ਤੀਸਰੇ ਪੜਾਅ ਨਾਲ।
ਨਵਾਬ ਕਹਿੰਦਾ, ਬਈ ਏਦਾਂ ਕਰੋ,
ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਥੋੜ੍ਹੇ ਸਮੇਂ ਦੇ ਵਿੱਚ
ਜੇ ਤੇ ਤੁਹਾਡੀ ਆਰਤੀ ਸੁਣ ਕੇ ਭਗਵਾਨ ਦੀ ਮੂਰਤੀ ਕਰਕੇ ਨਾ ਸਾਡੇ ਕੋਲ ਆ ਗਏ, ਫਿਰ ਆਰਤੀ ਕਰਨ ਦਾ ਹੱਕ ਤੁਹਾਡਾ।
ਚੈਨਲ ਦੇ ਉੱਪਰ ਪੂਰੇ ਦਾ ਪੂਰਾ ਪ੍ਰੋਗਰਾਮ ਜਿਹੜਾ ਉਹ ਦਿਖਾਇਆ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ। ਫਰੂਟ ਦਾ ਜਿਹੜਾ ਅਟੁੱਟ ਲੰਗਰ ਆ ਇੱਥੇ ਵੀ ਵਰਤਾਇਆ ਜਾ ਰਿਹਾ ਆ ਔਰ ਤੁਸੀਂ ਦੇਖ ਪਾ ਰਹੇ ਹੋ।
ਜੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਆਰਤੀ ਸੁਣ ਕੇ ਭਗਵਾਨ ਦੀ ਮੂਰਤੀ ਕਰਕੇ ਆ ਗਈ, ਤੇ ਫਿਰ ਉਹਨਾਂ ਦਾ ਹੱਕ ਹੋਏਗਾ।
ਔਰ ਸਾਡੀ ਕੋਸ਼ਿਸ਼ ਰਹੀ ਆ ਜਿੰਨੇ ਵੀ ਸ਼ਰਧਾਲੂ ਇੱਥੇ ਆਏ ਹੋਏ ਨੇ ਤੁਹਾਨੂੰ ਹਰ ਪਲ ਜਿਹੜਾ ਆ ਉਹਦੇ ਵਿੱਚ ਦਿਖਾਇਆ ਜਾਵੇ ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ।
ਆਖੋ ਸਤਨਾਮ। ਏਦਾਂ ਫੈਸਲਾ ਹੋਇਆ। ਹੁਣ ਜਿਹੜੇ ਪਖੰਡੀ ਸੀ ਉਹਨਾਂ ਨੂੰ ਆਪਣੇ ਆਪ ਤੇ ਆਪਣੇ ਆਪ ਤੇ ਮਾਣ ਸੀ ਵੀ ਸਾਡੇ ਕੋਲ ਯੰਤਰ ਮੰਤਰ ਹੈਗੇ ਨੇ, ਇਹ ਮੂਰਤੀ ਕਿੱਦਾਂ ਲਾਊਗੀ।
ਔਰ ਅਸੀਂ ਦੇਖਦੇ ਹਾਂ ਕਿ ਸਮੂਹ ਸਾਧ ਸੰਗਤ ਜਿੰਨੀ ਵੀ ਆਉਂਦੀ ਆ ਉਹ ਕਈ ਵਾਰ ਕੀ ਹੁੰਦਾ ਆਪਣੀ ਵੀ ਦੇਖਣਾ ਚਾਹੁੰਦੇ ਆ ਕਿ ਸਾਡੀ ਕੋਈ ਤਸਵੀਰ ਆਈ, ਕਿਉਂਕਿ ਇਹ ਸਾਲਾਨਾ ਪ੍ਰੋਗਰਾਮ ਹੁੰਦੇ ਹੈਗੇ ਆ।
ਪੂਰਾ ਜ਼ੋਰ ਲਾਇਆ, ਆਪਣੀਆਂ ਆਪਣੀਆਂ ਯੰਤਰ ਮੰਤਰ ਛੱਡੇ, ਪਰ ਸਾਧ ਸੰਗਤ
ਸੋ ਅਸੀਂ ਪੂਰੀ ਕੋਸ਼ਿਸ਼ ਕਰਦੇ ਹੈਗੇ ਆ।
ਮੂਰਤੀਆਂ ਸੀ ਉਹ ਟੱਸ ਤੋਂ ਮੱਸ ਨਹੀਂ ਹੋਈ।
ਔਰ ਐਨ ਆਰ ਆਈ ਸਾਡੇ ਭਰਾ ਅਵਤਾਰ ਸਿੰਘ ਜਾਂ ਹੋਰ ਸਭ ਆਏ ਹੋਏ ਨੇ
ਫਿਰ ਨਵਾਬ ਕਹਿੰਦਾ, ਰਹਿਣ ਦਿਓ। ਸਤਿਗੁਰੂ ਰਵਿਦਾਸ ਮਹਾਰਾਜ ਇੱਕ ਪਾਸੇ
ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਹਰ ਪਲ ਜਿਹੜਾ ਕੈਮਰੇ ਦੇ ਵਿੱਚ ਕੈਦ ਕਰਕੇ ਦਿਖਾਈਏ ਔਰ ਇੱਕ ਇੱਕ ਪਲ ਦੀ ਤਸਵੀਰ ਜਿਹੜੀ ਆ ਅਸੀਂ ਤੁਹਾਨੂੰ ਉਹ ਦਿਖਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦੇ ਹੈਗੇ।
ਲਾ ਕੇ ਬੈਠੇ ਸਾਧ ਸੰਗਤ। ਫਿਰ ਨਵਾਬ ਕਹਿੰਦਾ, ਮਹਾਰਾਜ ਹੁਣ ਤੁਸੀਂ ਕਰੋ ਆਰਤੀ। ਸਾਧ ਸੰਗਤ, ਇੱਥੇ ਗੱਲ ਆਰਤੀ ਦੀ ਨਹੀਂ ਸੀ, ਇੱਥੇ ਗੱਲ ਸੀ ਸੱਚ ਤੇ ਝੂਠ ਦੀ।
ਔਰ Nawanshahr Doaba YouTube channel
ਫਿਰ ਸਤਿਗੁਰੂ ਰਵਿਦਾਸ ਮਹਾਰਾਜ ਨੇ ਤੇ
ਤੇ ਅਗਰ ਕੋਈ ਵੀ ਪ੍ਰੋਗਰਾਮ ਬੁੱਕ ਕਰਾਉਣਾ ਚਾਹੁੰਦੇ ਆ ਜਾਂ ਕਿਸੇ ਨੇ ਵੀ ਪ੍ਰੋਗਰਾਮ ਕਰਵਾਉਣਾ ਹੈਗਾ ਉਹ ਸਾਨੂੰ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਨੰਬਰ ਦੇ ਉੱਪਰ ਸੰਪਰਕ ਕਰਨ ਤੇ ਪ੍ਰੋਗਰਾਮ ਦੀ ਤੁਹਾਡੇ ਹਰ ਇੱਕ ਦੀ ਕਵਰੇਜ ਜਿਹੜੀ ਆ ਉਹ Nawanshahr Doaba YouTube channel ਤੇ ਅਸੀਂ ਕਰਾਂਗੇ। ਪੜਾਅ ਨੰਬਰ ਤਿੰਨ ਤੋਂ ਤੁਸੀਂ ਜਿਹੜਾ ਇਹ ਦੇਖ ਪਾ ਰਹੇ ਹੋ, ਨਾਲ ਦੀ ਨਾਲ ਵੀਡੀਓ ਪਿਛਲੇ ਪੜਾਅ ਦੀ ਦੋ ਜਿਹੜੇ ਸੀ ਉਹ ਤੁਸੀਂ ਦੇਖ ਸਕਦੇ ਹੋ, ਉਹ ਨਾਲ ਦੀ ਨਾਲ ਹੀ ਅਸੀਂ ਕਵਰੇਜ ਕਰਕੇ ਡਾਊਨਲੋਡ ਕਰ ਦਿੱਤੀ ਸੀ।
ਪਰ ਹੇ ਭਗਵਾਨ, ਜੇ ਮੂਰਤੀਆਂ ਇਹ ਆਵਾਜ਼ ਆਉਣ ਮੇਰਾ
ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਪੂਰੇ ਦਾ ਪੂਰਾ ਪ੍ਰੋਗਰਾਮ ਤੁਹਾਨੂੰ ਥੋੜ੍ਹੇ ਸਮੇਂ ਦੇ ਵਿੱਚ ਤੁਸੀਂ ਜਿਹੜਾ ਆ ਉਹ ਇਸ ਚੈਨਲ ਦੇ ਉੱਪਰ ਜਿਹੜਾ ਉਹ ਤੁਸੀਂ ਦੇਖ ਸਕੋ।
ਮੇਰਾ ਗਰੀਬ ਗਰੀਬੜੇ ਦਾ ਜਾਣਾ,
ਔਰ
ਸਤਿਗੁਰੂ ਰਵਿਦਾਸ ਮਹਾਰਾਜ ਇੱਕ ਪਾਸੇ ਬਹਿ ਕੇ ਫਿਰ ਪ੍ਰਮਾਤਮਾ ਦੇ ਅੱਗੇ ਬੇਨਤੀ ਕਰਦੇ ਆ।
ਔਰ ਸਾਡੇ ਮਨਦੀਪ ਬੱਚਿਆਂ ਦੀ ਤਰ੍ਹਾਂ ਨੇ ਕਹਿ ਸਕਦੇ ਹਾਂ, ਵੈਸੇ ਦੋਸਤ ਹੀ ਨੇ, ਪਹੁੰਚੇ ਹੋਏ ਨੇ।
ਮੇਰਾ ਕੁਝ ਨੀ ਗਰੀਬੜੇ ਦਾ ਜਾਣਾ, ਲਾਜ ਲੱਗੂ
ਅਮਨ ਵੀ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ, ਤੁਸੀਂ ਪਿਛਲੇ ਪੜਾਅ ਦਾ ਪ੍ਰੋਗਰਾਮ ਜਿਸ ਤਰ੍ਹਾਂ ਉਹ ਦੇਖ ਸਕਦੇ ਹੋ, ਔਰ ਇਸ ਪੜਾਅ ਦਾ ਜਦੋਂ ਇਹ ਅਗਲੇ ਪੜਾਅ ਤੇ ਜਾਏਗਾ, ਇਹ ਵੀ ਡਾਊਨਲੋਡ ਕਰ ਦਿੱਤਾ ਜਾਏਗਾ।
ਲਾਜ ਲੱਗੂ ਤੇਰੇ ਨਾਮ ਨੂੰ। ਮੇਰਾ ਕੁਝ ਨੀ ਗਰੀਬੜੇ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਮੇਰਾ ਕੁਝ ਨੀ ਗਰੀਬੜੇ ਦਾ ਜਾਣਾ।
Nawanshahr Doaba YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਹਰ ਵੀਡੀਓ ਤੁਹਾਡੇ ਕੋਲ ਪਹੁੰਚਦੀ ਰਹੇ ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੇ।
ਮੇਰਾ ਕੁਝ ਨੀ ਗਰੀਬੜੇ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਮੇਰਾ ਕੁਝ ਨੀ ਗਰੀਬੜੇ ਦਾ
ਸਾਡੀ ਇੱਕ ਰਿਕੁਐਸਟ ਹੈ ਕਿ ਤੁਸੀਂ ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਡੇ ਕੋਲੋਂ ਹਰ ਖਬਰ, ਹਰ ਰਿਪੋਰਟ ਜਿਹੜੀ ਆ ਉਹ ਅ, ਪਹੁੰਚਦੀ ਰਹੇ ਔਰ ਸਾਡੀ ਹਮੇਸ਼ਾ ਕੋਸ਼ਿਸ਼।